ਕਾਨੂੰਨੀ ਕਾਰਵਾਈ ਦੇ ਵਿੱਚ ਬੁਲਡੋਜ਼ਰ ਚੱਲੇਗਾ। ਇਹ ਕੱਲ੍ਹ ਅੱਜ ਦੀ ਅਖਬਾਰਾਂ ਪੜ੍ਹ ਲਓ, ਜੇਕਰ ਗੈਰ ਕਾਨੂੰਨੀ ਢੰਗ ਨਾਲ ਤੁਹਾਡਾ ਘਰ ਉਸਾਰਿਆ ਗਿਆ ਤਾਂ। ਠੀਕ ਹੈ, ਇਹ ਦੇਖ ਲਓ, ਜੇ ਨਸ਼ਾ ਨੁਸ਼ੇ ਦਾ ਹਟ ਜਾਓ, ਜੇ ਵੇਚਣਾ ਹੀ ਹੈ ਤੇ ਪੰਜਾਬ ਤੋਂ ਬਾਹਰ ਜਾਣੇ ਪੈਣਾ। ਇੱਥੇ ਫਿਰ ਨਿਊਜ਼ ਸੁਣ ਲਓ ਕੀ ਚੱਲ ਰਿਹਾ, ਚਾਰ ਜਗ੍ਹਾ ਕਾਊਂਟਰ ਚੱਲ ਰਹੇ ਹੈਗੇ ਇਸ ਟਾਈਮ ਪ੍ਰੈਜ਼ੈਂਟ। ਠੀਕ ਹੈ, ਇਹੋ ਹੀ ਤੁਹਾਡੇ ਜਿਸ ਤਰ੍ਹਾਂ ਆਹ ਦੇਖ ਲਓ, ਇੱਥੇ ਮਾੜਾ ਜਿਹਾ ਨਿਊਜ਼ ਸੁਣ ਲਓ ਲੇਟੈਸਟ।
ਨਸ਼ਾ ਤਸਕਰਾਂ ਤੋਂ ਰਹਿਣ ਦੇ।
ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਛੇੜੇ ਗਏ ਯੁੱਧ ਨੂੰ ਲੈ ਕੇ ਜਿੱਥੇ ਪੰਜਾਬ ਭਰ ਵਿੱਚ ਪੁਲਿਸ ਵੱਲੋਂ ਅਪਰੇਸ਼ਨ ਕਾਸੋ ਚਲਾਇਆ ਜਾ ਰਿਹਾ ਹੈ, ਉਸੇ ਦੇ ਮੱਦੇਨਜ਼ਰ ਅੱਜ ਡੇਰਾ ਬਾਬਾ ਨਾਨਕ ਪੁਲਿਸ ਵੱਲੋਂ ਡੀਐਸਪੀ ਪਰਮਵੀਰ ਸਿੰਘ ਅਤੇ ਐਸਐਚਓ ਕੈਲਾਸ਼ ਚੰਦਰ ਦੀ ਅਗਵਾਈ ਹੇਠ ਡੇਰਾ ਬਾਬਾ ਨਾਨਕ ਦੇ ਵੱਖ-ਵੱਖ ਪਿੰਡਾਂ ਵਿੱਚ ਨਸ਼ੇ ਦੇ ਸੌਦਾਗਰਾਂ ਦੇ ਘਰ ਚੈਕਿੰਗ ਕੀਤੀ ਗਈ। ਵੱਡੀ ਗਿਣਤੀ 'ਚ ਪੁਲਿਸ ਫੋਰਸ ਨਾਲ ਸ਼ੱਕੀ ਵਿਅਕਤੀਆਂ ਦੇ ਘਰਾਂ ਦੀ ਤਲਾਸ਼ੀ ਵੀ ਲਈ ਗਈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਡੀਐਸਪੀ ਪਰਮਵੀਰ ਸਿੰਘ ਨੇ ਦੱਸਿਆ ਕਿ ਨਸ਼ੇ ਦੇ ਸੌਦਾਗਰਾਂ ਦੇ ਘਰ ਦੀ ਜਾਂਚ ਕੀਤੀ ਗਈ ਹੈ ਤੇ ਇਹ ਜਾਂਚ ਉਹਨਾਂ ਨਸ਼ੇ ਦੇ ਸੌਦਾਗਰਾਂ ਦੇ ਖਿਲਾਫ ਕੀਤੀ ਗਈ ਹੈ ਜਿਨ੍ਹਾਂ ਦੇ ਤਿੰਨ ਜਾਂ ਤਿੰਨ ਤੋਂ ਵੱਧ ਪਰਚੇ ਦਰਜ ਹਨ। ਡੀਐਸਪੀ ਪਰਮਵੀਰ ਸਿੰਘ ਨੇ ਦੱਸਿਆ ਕਿ ਇਲਾਕੇ ਵਿੱਚ ਕਿਸੇ ਨੂੰ ਵੀ ਨਸ਼ਾ ਨਹੀਂ ਵੇਚਣ ਦਿੱਤਾ ਜਾਵੇਗਾ। ਅਗਰ ਕੋਈ ਇਲਾਕੇ ਵਿੱਚ ਨਸ਼ਾ ਵੇਚਦਾ ਹੈ ਤਾਂ ਉਹ ਇਹ ਕੰਮ ਛੱਡ ਦੇਣ, ਨਹੀਂ ਤਾਂ ਉਸ ਦੀ ਨਸ਼ੇ ਦੇ ਕਾਰੋਬਾਰ ਵਿੱਚ ਬਣੀ ਪ੍ਰਾਪਰਟੀ ਦੇ ਨਾਲ ਨਾਲ ਉਸ ਦੀ ਪਹਿਲਾਂ ਵਾਲੀ ਪ੍ਰਾਪਰਟੀ ਵੀ ਜ਼ਬਤ ਕੀਤੀ ਜਾਵੇਗੀ ਅਤੇ ਬੁਲਡੋਜ਼ਰ ਐਕਸ਼ਨ ਕੀਤਾ ਜਾਵੇਗਾ। ਡੀਐਸਪੀ ਨੇ ਕਿਹਾ ਕਿ ਆਮ ਨਾਗਰਿਕਾਂ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਉਹ ਨਸ਼ੇ ਦੇ ਸੌਦਾਗਰਾਂ ਨੂੰ ਠੱਲ੍ਹ ਪਾਉਣ ਲਈ ਸਾਡਾ ਸਹਿਯੋਗ ਕਰਨ ਤੇ ਸਾਨੂੰ ਇਤਲਾਹ ਦੇਣ, ਇਤਲਾਹ ਦੇਣ ਵਾਲੇ ਦਾ ਨਾਮ ਗੁਪਤ ਰੱਖਿਆ ਜਾਵੇਗਾ। Bureau report, all Punjab news.
ਪਰ ਕਿ ਗਵਰਨਮੈਂਟ ਵੱਲੋਂ ਔਰ ਮਾਨਯੋਗ ਡੀਜੀਪੀ ਵੱਲੋਂ ਔਰ ਐਸਐਸਪੀ ਬਟਾਲਾ ਜੀ ਵੱਲੋਂ ਇੱਕ ਸਪੈਸ਼ਲ ਜਿਹੜਾ ਅੱਜ ਹੁਕਮਾਂ ਨਾਲ ਸੀਨੀਅਰ ਆਫੀਸਰ ਦੇ ਨਾਲ ਕਾਸੋ ਪ੍ਰੋਗਰਾਮ ਚੱਲ ਰਿਹਾ, ਜਿਹਦੇ ਕਾਰਨ ਵੱਖ-ਵੱਖ ਜਿਹੜੇ ਨਸ਼ਾ ਵੇਚਦੇ ਆ ਉਹਨਾਂ ਦੇ ਘਰ ਜਿਹੜੇ ਆ ਰੇਡ ਕੀਤੇ ਜਾ ਰਹੇ ਆ। ਤੇ ਅੱਜ ਅਸੀਂ ਜਿਹੜਾ ਆ ਹਰਦੋਵਾਲ ਪਿੰਡ ਹੈ, ਇਹਦੇ ਵਿੱਚ ਰੇਡ ਕਰ ਰਹੇ ਆ। ਇੱਥੇ ਜਿੰਨੇ ਨਸ਼ਾ ਤਸਕਰ ਆ, ਹਾਲੇ ਸਾਡੀ ਸਰਚ ਜਾਰੀ ਹੈ। ਜੇ ਕੋਈ ਇਸ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਮਿਲਦੀ ਹੈ ਜਾਂ ਬਰਾਮਦਗੀ ਹੁੰਦੀ ਹੈ, ਤੁਹਾਨੂੰ ਬਾਅਦ ਵਿੱਚ ਦੱਸ ਦਿਆਂਗੇ। ਅਜੇ ਆਪਰੇਸ਼ਨ ਜਾਰੀ ਹੈ।
ਸਰ, ਕਿੰਨੇ ਪਿੰਡਾਂ ਵਿੱਚ ਅੱਜ ਰੇਡ ਕੀਤੀ?
ਅੱਜ ਹਰਦੋਵਾਲ ਦੇ ਦੋ ਪਿੰਡ ਨੇ, ਹਰਦੋ ਕਲਾਂ ਤੇ ਖੁਰਦ। ਬਾਕੀ ਅੱਜ ਇਹ 11 ਤੋਂ 1 ਵਜੇ ਤੱਕ ਹੈ, ਜਿੰਨਾ ਵੀ ਹੋਏਗਾ ਉਸ ਤੋਂ ਵੱਧ ਤੋਂ ਵੱਧ।
ਸਰ, ਜਿਸ ਤਰ੍ਹਾਂ ਹੋਰਨਾਂ ਜ਼ਿਲ੍ਹਿਆਂ ਦੇ ਵਿੱਚ ਬੁਲਡੋਜ਼ਰ ਦੇ ਨਾਲ ਜਿਹੜੀ ਨਸ਼ਾ ਤਸਕਰ ਜਿਹੜੀ ਪ੍ਰਾਪਰਟੀ ਜਿਹੜੀ ਉਸ ਢਾਈ ਜਾ ਰਹੀ ਹੈ, ਮੰਨ ਲਓ ਜੇ ਇਦਾਂ ਦੀ ਕੋਈ ਇੱਥੇ ਕੋਈ ਹੁੰਦੀ ਹੈ ਤਾਂ ਉਹ ਐਕਸ਼ਨ ਲਿਆ ਜਾਏਗਾ ਜੀ?
ਇਹਦੇ ਬਾਰੇ ਜਿਹੜੇ ਵੀ ਨਸ਼ਾ ਤਸਕਰ ਕਰ ਰਹੇ ਨੇ ਆਪਣੇ ਜਿਨ੍ਹਾਂ ਨੇ ਮਕਾਨ ਬਣਾਇਆ, ਜੇਕਰ ਉਹ ਕਿਸੇ ਪੰਚਾਇਤ ਦੀ ਜਗ੍ਹਾ ਦੇ ਵਿੱਚ ਹੈ ਜਿਹਦੀ ਪ੍ਰਾਪਰਟੀ ਦਾ ਮਾਲਕ ਪੰਚਾਇਤ ਹੈ ਜਾਂ ਠੀਕ ਹੈ, ਉਹਦੇ ਵਿੱਚ ਉਹਦੀ ਵੈਰੀਫਾਈ ਕਰਕੇ ਰੈਵਨਿਊ ਮਹਿਕਮੇ ਤੋਂ ਅਸੀਂ ਜਾਣਕਾਰੀ ਹਾਸਲ ਕਰ ਰਹੇ ਹਾਂ ਰਿਟਨ ਉਹਨਾਂ ਦੇ ਕੋਲੋਂ। ਜਿਹਦਾ ਹੋਏਗਾ ਜ਼ਰੂਰ ਬੁਲਡੋਜ਼ਰ ਜੇ ਪੰਚਾਇਤ ਦੀ ਜਗ੍ਹਾ ਕਿਸੇ ਨੇ ਗੈਰ ਕਾਨੂੰਨੀ ਢੰਗ ਨਾਲ ਕਵਰ ਕੀਤੀ ਹੈ, ਉੱਥੇ ਬੁਲਡੋਜ਼ਰ ਯੂਜ਼ ਕੀਤਾ ਜਾਏ।
ਸਰ, ਹੁਣ ਤੱਕ ਕੋਈ ਨਸ਼ੀਲਾ ਪਦਾਰਥ ਮਿਲਿਆ ਜੀ?
ਅਜੇ ਸਾਡੀ ਸਰਚ ਜਾਰੀ ਹੈ, ਜਿਸਲੇ ਵੀ ਕੋਈ ਮਿਲਦਾ ਫਿਰ ਅਸੀਂ ਤੁਹਾਨੂੰ ਵੱਖਰੇ ਤੌਰ ਤੇ ਵੀ ਜਾਣਕਾਰੀ ਦਿਆਂਗੇ।